ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਵੀਰੇ ਸਾਗਰ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ, ਇਧਰੋਂ ਸਲਾਹਪੁਰ ਵਿਚਾਲੇ ਪਿੰਡ ਆ ਜਾਂਦਾ ਆਪਣਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
90 ਤੋਂ 39 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਸਾਗਰ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ?
ਬਾਈ ਦੂਜਾ ਸੂਆ ਹੁਣੀ ਸੂਈ ਆ ਜੇ, ਬਾ 10-15 ਮਿੰਟ ਹੀ ਹੋਏ ਬੱਚੀ ਨੂੰ ਸੂਈ ਨੂੰ।
10 ਤੋਂ 15 ਮਿੰਟ ਹੋ ਗਏ।
ਲੈ ਬੱਚਾ ਹਜੇ ਤਾਂ ਉਹ ਆ, ਉਹ ਉਸ ਗਿੱਲੇ ਥਾਂ ਤੋਂ ਲਿਆ ਕੇ ਇੱਧਰ ਹੀ ਬੰਨੀ, ਠੰਡੀ ਸੀਲ ਦੇ ਡਾਕਟਰ।
ਠੀਕ ਆ ਬਾਈ।
ਥਾਣ ਲੇਵਾ ਦੇ।
ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਕਮਾਲ ਦਾ।
ਲੈ
ਲੈ ਫਿਟਿੰਗ ਚੈੱਕ ਕਰੋ ਲੇਵੇ ਦੀ, ਕੀ ਬਾਤ ਆ ਬਾਈ।
ਲੈ ਲੈ ਬਈ, ਠੋਸ ਲੇਵਾ, ਨਾੜਾਂ ਨੂੜਾਂ ਦਿਖਾ ਡਾਕਟਰ ਕਿੰਨੀਆਂ।
ਹੂੰ ਹੂੰ ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ।
ਲੈ ਠੰਡੀ ਸੀਲ ਤਾਂ ਐਂ ਧਾਰਾਂ ਮਾਰਦੇ ਆਪਾਂ, ਕਹਿੰਦੀ ਕੁਛ ਨਹੀਂ ਵਿਚਾਰੀ। ਲੈ
ਕੱਲਾ ਕੱਲਾ ਥਣ ਪੂਰੀ ਵਿੱਚ ਤੇ ਚਵਾਈ ਦੇਖੋ, ਲੈ ਚੋਣ ਬੜਾ ਚੰਗਾ ਹਨਾ।
ਬਾਈ ਯਾਰ
ਮੈਂ ਕਹਿੰਦਾ ਕਾਹਨੂੰ ਗੱਲ।
ਕੋਈ ਬੰਦਾ ਮਰਜੀ ਲੈ ਜੇ, 17 ਕਿਲੋ ਕੰਡੇ ਵਾਲਾ ਦੁੱਧ ਦੇਣਾ ਬੱਚਾ, ਇੰਨੀ ਠੰਡੀਆਂ ਗੱਲਾਂ ਹੀ ਛੱਡ ਦੇ। ਲੈ ਬਾਈ ਯਾਰ ਚਵਾਈ ਵੀ ਦੇਖ ਲੈ
ਠੰਡੀ ਵਾਲੀ ਆ ਹਨਾ, ਜਿਵੇਂ ਮਰਜ਼ੀ ਲਾ ਧਾਰਾ ਮਾਰੀ ਚੱਲ। ਚਵਾਈ ਦੇਖੀ ਬਾਈ, ਕਿਆ ਬਾਤ ਆ, ਐ ਵਰਦੀ ਆ ਗੰਨੇ ਨੂੰ ਜੀ ਲੱਗਦਾ ਵੀ ਚੋਲਾ ਹਨਾ।
ਬਾਈ, ਮੋਟੀ ਵਾਲਾ ਥਾਣਾ, ਕੱਦ ਵਾਲੀ ਆ, ਛੋਟੀ ਜਿਹੀ ਨਹੀਂ, ਮਗਰ ਬੱਚਾ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਫਿਟਿੰਗ ਵਾਲਾ ਲੇਵਾ ਲੈ, ਥੱਬੇ ਦਾ ਲੇਵਾ ਬੱਚੇ ਨੂੰ।
ਸਹੀ ਗੱਲ। ਸਹੀ ਗੱਲ, ਥੱਬੇ ਵਾਲਾ ਲੇਵਾ, ਸਹੀ ਗੱਲ ਆ ਬਾਈ।
ਹਾਂ ਲੈ ਨਾ ਬਹੁਤ ਚੰਗਾ ਨਾੜਾ ਨੂੜਾ ਲੈ, ਐ ਨਹੀਂ ਗੱਲ।
ਕੁਆਲਿਟੀ ਦੇਖੋ ਇੱਕ ਨੰਬਰ, ਨਾੜਾ ਨੂੜਾ ਲੈ ਦੋਨੇ ਪਾਸੋਂ ਚੈੱਕ ਕਰ ਲਓ। ਲੈ ਲੇਵਾ ਕਿਆ ਬਾਤ।
ਚਵਾਈ ਵੀ ਦੋਨੇ ਪਾਸੇ ਕਰਾਉਂਦੀ ਡਾਕਟਰ, ਇਹ ਨਹੀਂ ਗੱਲ ਵੀ ਹਿੱਲੂਗੀ। ਲੈ ਬੱਚੀ ਹਿਲਦੀ ਹੁਲਦੀ ਨਹੀਂ।
ਲੈ ਇੱਧਰ ਬਹਿ ਕੇ ਧਾਰਾ ਮਾਰਦੇ ਤਾਂ ਵੀ ਕੋਈ ਚੱਕਰ ਨਹੀਂ, ਪੁੱਠੇ ਪਾਸੇ ਬਹਿ ਗਿਆ ਬਾਈ।
ਜਾ ਯਾਰ
ਲੈ ਐਦੂ ਠੰਡੀ ਸੀਲ ਤਾਂ ਕੀ ਹੋਊ ਹਨਾ ਬਾਈ।
ਲੈ ਬਾਬੇ ਦਾ ਮੁੱਲ 65 ਆ, 57,000 ਰੁਪਏ ਲੈ ਲਾਂਗੇ। ਜਿਹਨੂੰ ਚੰਗੀ ਲੱਗੀ ਮੇਰਾ ਭਰਾ ਫੋਨ ਉਹੀ ਲਾਵੇ।
ਠੀਕ ਆ,
50 52 ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂ, ਕਿਸੇ ਨੇ ਦੇਣੀ ਵੀ ਨਹੀਂ ਸਾਨੂੰ ਵੀ।
ਚੱਕ ਬਾਈ ਜਮੋ ਜਾਇਜ਼ ਮੁੱਲ।
ਠੀਕ ਆ, ਲੇਵਾ ਥਾਣ ਦੀ ਇੱਕ ਨੰਬਰ ਆ, ਜੇਰ ਪਾਕੀ ਆ ਜੇ, ਕਿਉਂ 15 ਮਿੰਟ ਉਹਦੀ ਵੀਡੀਓ ਬਣਾ ਲਾਂਗੇ ਜਦੋਂ ਜੇਰ ਪੈ ਗਈ।
ਠੀਕ ਆ ਬਾਈ।
ਤੋਰੇ ਤਾਰੇ ਦੀ ਦੇਖ ਲਾ ਦੀ ਡਾਕਟਰ,
ਬੱਚਾ ਕਰਮ ਵਾਲੀ ਨੇ ਬੱਚਾ ਦੇ ਤਾਂ ਹੁਣੀ ਸੂਈ ਆ, ਬੱਚਾ ਹਜੇ ਚੱਜ ਨਾਲ ਖੜਾ ਵੀ ਨਹੀਂ ਹੋਣ ਲੱਗਿਆ।
ਫੇਸ ਫੂਸ ਬਹੁਤ ਸੋਹਣਾ ਇਹਦਾ ਬੱਚੀ ਦਾ, ਕੱਦ ਵਾਲੀ ਹੈ, ਤੋਰੇ ਤਾਰੇ ਦੀ ਬਹੁਤ ਚੰਗੀ ਆ।
ਕੱਦ ਚੰਗਾ, ਬਰੀਡ ਚੰਗੀ ਆ, ਤੋਰਾ ਚੰਗਾ, ਥਣ ਲੇਵਾ ਚੰਗਾ, ਚਵਾਈ ਚੰਗੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਸੂਈ ਸਵਾਈ ਆ ਬਾਈ।
ਹੈ ਥੋੜਾ ਸੂਆ ਮੰਨ ਗਈ ਬੜ ਸੂ ਕੇ ਡਾਕਟਰ,
ਫੇਸ ਬੜਾ ਚੰਗਾ, ਬਰੀਡ ਚੰਗੀ ਆ।
ਬਹੁਤ ਚੰਗੀ ਬਈ। ਹਜੇ ਤਾਂ ਥੋੜੀ ਨਾ ਬੱਚੀ ਸੂਏ ਚ ਆ, ਜਦੋਂ ਜੇਰ ਜੂਰ ਪੈ ਗਈ ਸੂਏ ਚੋਂ ਨਿਕਲ ਗਈ, ਦੇਖੀ ਕਿਹੇ ਜੀ।
ਬਾਕੀ ਵੱਡੀ ਗੱਲ
ਲੈ ਜਾਂ ਠੰਡੀ ਦਾ ਇੱਥੇ ਬਹਿ ਡਾਕਟਰ, ਲੈ
ਲੇਵਾ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਆਰਡਰ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਅੰਤ ਹੀ ਨਹੀਂ। ਥਾਂ ਲੇਵਾ ਮਗਰ ਮੂਹਰ ਲੈ ਲੈ, ਕਿੰਨਾ ਮਗਰ ਫਿਰਦਾ ਲੈ ਲੇਵਾ।
ਸਹੀ ਗੱਲ ਆ। ਲੈ ਸਾਹਮਣੋਂ ਕੈਮਰਾ ਮਾਰਦੇ ਆ, ਓਨਾ ਹੀ ਮੂਹਰੇ ਓਨਾ ਹੀ ਮਗਰ, ਦੋਨੇ ਪਾਸਿਆਂ ਵਾਲਾ ਲੇਵਾ ਹੈਗਾ ਬਾਈ।
ਲੈ ਠੰਡੀ ਇੰਨੀ ਮਿਲਣੀ ਨਹੀਂ ਡਾਕਟਰ,
ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ।
ਮੂੰਹ ਮਾ ਦੇਖ ਕਿੰਨਾ ਸੋਹਣਾ।
ਫੇਸ ਦੇ ਕਿਆ ਬਾਤ ਆ।
ਬਸ ਪੁੱਤ
ਵੱਡੀ ਗੱਲ ਯਾਰ ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਬਾਈ ਮੁੱਲ ਆਪਣੇ ਅੱਗੇ ਵੀ ਜਾਣਾ ਜਮਾਂ ਹੀ ਜਾਇਜ਼ ਅੱਜ ਤਾਂ
ਮੁੱਲ ਕਰਾਉਣਾ ਬਾਈ ਕਹਿੰਦਾ 65 ਕਰਾ ਲਓ, ਪਰ 57,000 ਦੀ ਵੈੜ ਦੇ ਦਿਆਂਗੇ ਬਾਈ।
ਬਾਈ। ਹੋਰ ਕਿਸੇ ਕੋਲ ਹੁੰਦੀ 65 ਤੋਂ ਦਿੰਦਾ ਅਗਲਾ ਇਹੋ ਜਿਹੀ ਬੱਚੀ। ਠੀਕ ਆ, ਜੇ ਜਿਹਾ ਥਾਣ ਲੇਵਾ ਤਾਂ ਆਪ ਆ ਬੱਚੀ ਸੋਹਣੀ ਸੁਨੱਖੀ।
ਸਹੀ ਗੱਲ ਆ। ਸਹੀ ਗੱਲ ਆ।
ਲੈ
ਆਰਡਰ ਦੇਖੋ ਬਾਈ, ਫਿਟਿੰਗ ਚੈੱਕ ਕਰੋ ਲੇਵੇ ਦੀ।
ਲੱਤਾਂ ਦੇ ਚੌੜਾਂ ਕਰਕੇ ਖੜਦੇ ਡਾਕਟਰ, ਹਜੇ ਤਾਂ ਜਦੋਂ ਬੱਚੀ ਨੇ ਜੇਰ ਜੂਰ ਪਾਤੀ ਤੋਂ ਵੱਧ ਲੇਵਾ ਮਾਰਨਾ ਕੱਢ ਕੇ ਬਾਹਰ।
ਬਣੀ ਹੋਈ ਜਾਣਾ ਇਹਨੇ, ਬਣੀ ਹੋਈ ਜਾਣਾ।
ਹਾਂ ਲੈ
ਲੈ ਨਾੜਾਂ ਨੂੜਾਂ ਫੁੱਲ ਚੰਗਾ, ਪੂਰੀ ਵਿੱਥੀ ਤੇ ਇੱਕੋ ਜਿਹੇ ਥਣ ਜਿਵੇਂ ਮਿਣ ਕੇ ਲਾਏ ਹੁੰਦੇ ਨਾ, ਵਿੱਥੀ ਤੇ ਥਣ ਲੱਗੇ।
ਮੁੱਠੀ ਵਾਲਾ ਥਣ ਆ ਯਾਰ। ਹਜੇ ਤਾਂ ਬੱਚਾ ਨਹੀਂ ਲੱਗਿਆ, ਗੱਭਣ ਵਾਲਾ ਕੰਮ ਹੀ ਆ ਡਾਕਟਰ, ਹਜੇ ਕਿਹੜਾ ਜੇਰ ਪਈ, ਸੂਈ ਨਹੀਂ।
ਫੇਸ ਦੇ, ਹਾਂ, ਫੇਸ ਬੜਾ ਚੰਗਾ ਹਨਾ।
ਹਾਂ, ਜੋ ਜੇਰ ਜੂਰ ਪੈ ਗਈ ਥਣ ਥੁਣ ਦਾ ਜੋਸ ਤੇ ਲੇਵਾ ਇਦੋਂ ਜ਼ਿਆਦਾ ਹੋਊ।
ਹੂੰ
ਠੰਡੀ ਤਾਂ ਐ ਮਗਰ ਦੀ ਚੋਲਾ ਨੂੰ, ਮਗਰ ਦੀ ਵੀ ਨਹੀਂ ਕੁਛ ਕਿਆ ਕਰਨਾ।
ਹੂੰ ਕਹਿਣਾ ਕੁਛ ਨਹੀਂ ਨਾ ਕਰਮ ਵਾਲੀ ਦਾ।
ਜਮਾ ਹੀ ਨਹੀਂ ਬਾਈ ਯਾਰ, ਬੇਫਿਕਰ ਹੋ ਕੇ ਲੈ ਜਾਏ ਕੋਈ ਬੰਦਾ, ਭਾਵੇਂ ਜਵਾਕ ਨੂੰ ਧਾਰਾਂ ਸਿਖਾਈ ਚੱਲੇ ਇਹਦੇ ਤੇ।
ਸਹੀ ਗੱਲ।
ਲੈ ਲੈ ਲੈ, ਡੱਕਾ ਹੀ ਨਹੀਂ ਬਾਈ ਯਾਰ, ਜਮਾ ਹੀ ਯਾਰ ਬਾਈ।
ਸਹੀ ਗੱਲ ਆ ਬਈ। ਲੈ ਕਹਿਣਾ ਕੁਛ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਠੰਡੀ ਬਾਹਲੀ ਆ ਕਰਮ ਵਾਲੀ ਲੈ, ਫੀਡਿੰਗ ਬਹੁਤ ਆ ਲੇਵੇ।
ਫਿਟਿੰਗ ਬਹੁਤ ਆ ਬਈ ਲੇਵੇ ਦੀ, ਮਗਰੋਂ ਵੀ ਗਿੱਠ ਫਿਰਦਾ ਮੂਹਰ ਨੂੰ ਵੀ।
ਸਹੀ ਗੱਲ ਆ ਬਾਈ। ਅੱਗੇ ਬਾਈ 2 ਨੰਬਰ ਤੇ
ਇਹ ਬਈ ਦੂਜਾ ਸੂਆ, 6 ਦੰਦ ਕੱਢਦੀ ਆ ਮੂੰਹ, ਠੀਕ ਆ, ਸਿੱਗ ਦੇ ਦੰਦ ਚੱਕਦੀ ਆ।
ਦੂਜਾ ਸੂਆ, 6 ਦੰਦ।
ਬੱਚੀ ਦਾ ਸਾਈਜ਼ ਦਿਖਾ ਦੇ, ਬਹੁਤ ਵੱਡੀ ਤੇ ਲੰਮੀ ਲੰਮੀ ਆ।
ਫੁੱਲ ਕੱਦ ਆ ਹਨਾ। ਇੱਕ ਮਿੰਟ, ਹਾਂ ਫੁੱਲ ਕੱਦ ਆ ਬਈ, ਫੁੱਲ ਬਰੀਡ ਆ।
ਹਾਂ, ਜੇਰ ਇਹਦੀ ਆ ਪਈ ਆ, ਸੁਬਾਹ ਦੀ ਸੂਈ ਆ ਬਈ।
ਸਹੀ ਗੱਲ ਆ। ਫੇਰ ਜੇ ਰਾਹ ਪਈ ਆ ਬਾਈ, ਬੱਠਲ 'ਚ ਰੱਖੀ ਬੈਠਾ, ਕੰਪਲੀਟ ਓਕੇ ਆ।
ਜੇਰ ਵੀ ਦਿਖਾ ਦੇ ਡਾਕਟਰ, ਪਈ ਆਪਣੇ ਕੋਲ ਬੱਠਲ ਚ, ਉਹ ਨਹੀਂ ਗੱਲ। ਇਹਦਾ 24 ਕਿਲੋ ਦੁੱਧ ਦਿੱਤਾ ਕੰਡੇ ਵਾਲਾ ਪਲੂਣ ਦਾ ਬਾਈ, 25 ਕਿਲੋ ਦੀ ਗਾਰੰਟੀ ਹੈ, ਕੋਈ ਮਰਜ਼ੀ ਲੈ ਜੇ।
ਠੀਕ ਆ। ਹੂੰ
ਮਾਲਕ 27 28 ਕਹਿੰਦਾ, ਮਾਲਕਾਂ ਦੇ ਦੱਸਣ ਦਾ ਆਪਾਂ 25 ਕਿਲੋ ਦੀ ਵੀ ਕਹਿਣੇ ਆ।
ਹੂੰ ਕਿਆ ਵਾ, ਲੇਵਾ ਬਹੁਤ ਆ ਨਾ, ਲੇਵਾ ਬਹੁਤ ਆ ਬਈ, ਪੰਡ ਵਾਲਾ ਲੇਵਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਦ ਫੁੱਲ ਆ, ਫੁੱਲ ਕੱਦ, ਸੂਈ ਸਵਾਈ।
ਥਾਂ ਲੇਵੇ ਦਾ ਅੰਤ ਕੋਈ ਨਹੀਂ ਬੱਚੀ ਨੂੰ, ਬਹੁਤ ਜ਼ਿਆਦੇ ਆ ਬਾਈ। ਲੈ, ਫਿਟਿੰਗ ਵਾਲਾ ਉਹ ਵੀ ਨਹੀਂ ਗੱਲ, ਕੱਦ ਲੰਮੀ, ਬਰੀਡ ਫੁੱਲ ਆ ਬਾਈ ਯਾਰ, ਬੱਚਾ ਹੀ ਦੇਗੀ ਯਾਰ ਕੋਈ।
ਬੱਚਾ ਮਗਰ ਬੱਚਾ ਗਾ, ਬੱਚਾ ਦੇਗੀ। ਠੀਕ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਲੈ ਬਾਈ ਯਾਰ, ਪੂਰੀ ਕੰਮ ਦੀ ਬੱਚੀ ਐ, ਨਹੀਂ ਗੱਲ ਐ,
ਤੋਰਾ ਦੇਖੋ ਲੈ, ਤੋਰਾ ਇੱਕ ਨੰਬਰ ਆ ਬਾਈ, ਕਿਆ ਬਾਤ ਆ, ਲੇਵਾ ਬਹੁਤ ਆ ਯਾਰ ਹਨਾ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤਾਂ ਬਾਈ।
ਬਹੁਤ ਜ਼ਿਆਦੇ ਬਾਈ। ਲੈ ਠੰਡੀ ਠੰਡੀ, ਲੈ ਲੈ,
ਲੈ ਫਿਟਿੰਗ ਚੈੱਕ ਕਰ ਲੇਵੇ ਦੀ, ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਨਾਲਾ ਨੂੰ ਡਾਕਟਰ ਮੂਹਰੋਂ ਦਿਖਾ ਦੇ ਕਿਹੇ ਜਿਹਾ ਫਿਰਦਾ, ਬਾਹਾਂ ਵਰਗਾ ਮੋਟੀਆਂ। ਲੈ
ਲੈ ਨਾੜਾ ਨੂੜਾ ਦੇਖ ਹਨਾ, ਕਿਆ।
ਭਲਾ ਭਲਾ ਚ ਲੈ ਗਈ ਬੱਚੀ ਨੇ, ਹੋਰ ਹੀ ਕੁਛ ਬਣ ਜਾਣਾ ਯਾਰ ਡਾਕਟਰ ਅੱਜ ਦੇ ਬੋਝ।
ਸਹੀ ਗੱਲ ਆ, ਫੇਸ ਬੜਾ ਚੰਗਾ ਹਨਾ। ਤੇ ਕੀ ਮੁੱਲ ਆ ਵੀਰੇ ਜਾਇਜ਼?
ਯਾਰ ਲੋਕਾਂ ਕੋਲੇ ਹੋਵੇ 1 10 15 ਮੰਨਦੇ ਆ, ਆਪਾਂ 85,000 ਦੀ ਦੇ ਦਾਂਗੇ ਡਾਕਟਰ ਅੱਜ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 85,000 ਦੀ ਵੈੜ ਆ ਜਿਹੜੀ ਦੇ ਦੇਣਗੇ, ਮੁੱਲ ਲੈਣ ਦੇਣਾ।
ਬਸ ਲੈਣ ਦੇਣੀ ਆ ਭਰਾ ਮੇਰਾ, ਬੈਗੀ ਤਾਂ ਵੀ ਆਪਾਂ ਨੂੰ ਕੋਈ ਚੱਕਰ ਡਾਕਟਰ, ਐਡੀ ਬਾਰ ਦਾ ਡਰ ਨਹੀਂ, ਫਿਰ ਚੁਆ ਕੇ ਵੇਚਾਂਗੇ ਇਹਨੂੰ ਦੁੱਧ ਤੇ ਲਿਆ ਕੇ, ਇਹ ਨਹੀਂ ਗੱਲ।
ਹੂੰ ਹੂੰ ਠੀਕ ਆ,
ਇਹ ਕਹਿੰਦਾ ਛੋਟੀ ਘਣੀ ਆ, ਬਹੁਤ ਵੱਡੀ ਬੈੜ ਆ।
ਬਹੁਤ ਵੱਡੀ ਬਾਤ ਆ।
ਹਾਂ, ਫਿਟਿੰਗ ਫੁਟਿੰਗ ਬਹੁਤ ਆ।
ਲੇਵਾ ਦੇਖ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰ, ਦੁੱਧ ਵਾਲਾ ਪੀਸ ਆ ਕਿ ਨਹੀਂ?
ਐਵੇਂ ਯਾਰ ਆਪਾਂ ਕਹੀਏ ਆਹ ਸੀਮਨ ਦੇ ਉਹ ਕੰਮ ਆਪਾਂ ਕਰਨਾ ਨਹੀਂ, ਪਰ ਹੈ ਬਹੁਤ ਚੰਗੀ ਆ ਬੈੜ।
ਸਹੀ ਗੱਲ ਆ,
ਲੈ ਠੰਡੀ ਸੀਲ ਦਾ ਕੋਈ ਅੰਤ ਨਹੀਂ ਡਾਕਟਰਾਂ ਹੀ ਬਹਿ ਜਾ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਤੇ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ ਆ ਬਾਈ।
ਲੈ
ਲੈ ਬਾਈ ਚਵਾਈ ਦੇਖੋ, ਚਵਾਈ ਚੰਗੀ ਆ ਨਾ।
ਹਾਂ ਬਈ, ਚਵਾਈ ਚੁਈ ਦਾ ਇੱਕ ਨੰਬਰ ਆ,
ਚੋਣ ਚੰਗਾ ਕਰਮ ਵਾਲੀ ਦਾ। ਲੈ ਚਵਾਈ ਚੈੱਕ ਕਰ ਲਓ ਬਾਈ।
ਚਵਾਈ ਚੁਈ ਦਾ ਨਹੀਂ ਕੋਈ ਅੰਤ ਹੀ ਨਹੀਂ ਡਾਕਟਰ।
ਲੈ
ਲੈ
ਲੈ ਚਵਾਈ ਚੰਗੀ ਆ ਨਾ।
ਹੋਇਆ ਯਾਰ ਡਾਕਟਰ, ਭਲਾ ਭਲਾ ਸਾਫ਼ ਕਰੀ ਵੇ ਬੱਚੀ, ਜਦੋਂ ਦੁੱਧ ਆ ਗਈ ਬੱਚੀ ਤਾਂ ਹੋਰ ਹੀ ਰੰਗ ਹੋ ਜਾਣੇ ਆ। ਥਣਾ ਥਣਾ ਦਾ ਬਹੁਤ ਚੰਗੀ ਆ,
ਸਹੀ ਗੱਲ। ਸਹੀ ਗੱਲ ਆ, ਪੂਰੀ ਵਿੱਥੀ ਤੇ ਥਣ, ਕੱਦ ਦਿਖਾ ਦੇ, ਫੁੱਲ ਕੱਦ ਆ, ਬਰਾਬਰ ਖੜੀ ਬਾਈ।
ਫੁੱਲ ਕੱਦ ਆ ਬਈ। ਲੈ ਲੰਮੀ ਲੰਮੀ ਦਾ ਤਾਂ ਕੋਈ ਅੰਤ ਹੀ ਨਹੀਂ ਬਈ ਯਾਰ।
ਲੈ ਫੁੱਲ ਕੱਦ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਮੁੱਲ ਜਾਇਜ਼ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ ਕਰਮ ਵਾਲੀ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।